ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਇਸ YouTube channel ਤੇ। ਲੈ ਕੇ ਹਾਜ਼ਰ ਹੋਏ ਹਾਂ ਆਪਾਂ ਕੱਲ੍ਹ ਵਾਲੀ ਕਹਾਣੀ ਦਾ ਭਾਗ ਦੂਜਾ ਤੇ ਆਖਰੀ। ਪ੍ਰੀਤ ਦਾ ਬਾਪੂ ਕਹਿਣ ਲੱਗਿਆ ਕਿ ਪੁੱਤ, ਘਰ ਦਾ ਕੰਮ ਤਾਂ ਹਰ ਇੱਕ ਨੂੰ ਕਰਨਾ ਹੀ ਪੈਂਦਾ, ਆਪਣੇ ਘਰ ਦੇ ਕੰਮ ਕਰਨ ਨਾਲ ਕੋਈ ਨੌਕਰ ਨਹੀਂ ਬਣ ਜਾਂਦਾ। ਪ੍ਰੀਤ ਦੀ ਮਾਂ ਕਹਿਣ ਲੱਗੀ ਕਿ ਤੁਸੀਂ ਕੀ ਚਾਹੁੰਦੇ ਹੋ, ਮੇਰੀ ਧੀ ਉਸ ਨਰਕ ਵਿੱਚ ਘੁੱਟ-ਘੁੱਟ ਕੇ ਜ਼ਿੰਦਗੀ ਜੀਵੇ? ਪ੍ਰੀਤ ਦੀ ਦਾਦੀ ਪ੍ਰੀਤ ਦੀ ਮਾਂ ਨੂੰ ਕਹਿਣ ਲੱਗੀ ਕਿ ਤੂੰ ਕਿੱਥੋਂ ਦੀ ਗੱਲ ਨੂੰ ਕਿੱਥੇ ਲੈ ਕੇ ਜਾ ਰਹੀ ਹੈ? ਅਸੀਂ ਤਾਂ ਪ੍ਰੀਤ ਨੂੰ ਮਿਲ ਜੁਲ ਕੇ ਰਹਿਣ ਲਈ ਹੀ ਕਹਿ ਰਹੇ ਹਾਂ, ਇਸ ਵਿੱਚ ਹੀ ਸਭ ਦੀ ਭਲਾਈ ਹੈ। ਪ੍ਰੀਤ ਦੀ ਮਾਂ ਪ੍ਰੀਤ ਦੀ ਦਾਦੀ ਨੂੰ ਕਹਿਣ ਲੱਗੀ ਕਿ ਤੂੰ ਚੁੱਪਚਾਪ ਬੈਠੀ ਰਹਿ। ਕੁਝ ਦੇਰ ਬਾਅਦ ਹੀ ਹਰਦੀਪ ਆਪਣੀ ਮਾਂ ਦੇ ਨਾਲ ਉੱਥੇ ਆ ਗਿਆ। ਹਾਲ ਚਾਲ ਪੁੱਛਣ ਤੋਂ ਬਾਅਦ ਸਾਰੇ ਬੈਠ ਕੇ ਗੱਲਾਂ ਕਰਨ ਲੱਗੇ ਤਾਂ ਪ੍ਰੀਤ ਦੀ ਮਾਂ ਕਹਿਣ ਲੱਗੀ ਕਿ ਜੇਕਰ ਤੁਹਾਨੂੰ ਸਾਡੀ ਕੁੜੀ ਪਸੰਦ ਨਹੀਂ ਤਾਂ ਫਿਰ ਤੁਸੀਂ ਇੱਥੇ ਕੀ ਲੈਣ ਆਏ ਹੋ? ਹਰਦੀਪ ਦੀ ਮਾਂ ਕਹਿਣ ਲੱਗੀ ਕਿ ਭੈਣ ਜੀ, ਆਪਾਂ ਸਾਰੇ ਆਰਾਮ ਨਾਲ ਬੈਠ ਕੇ ਗੱਲ ਕਰਦੇ ਹਾਂ, ਸਾਨੂੰ ਵੀ ਪਤਾ ਲੱਗੇ ਕਿ ਸਾਡੀ ਗਲਤੀ ਕੀ ਹੈ ਜਿਹੜਾ ਤੁਸੀਂ ਸਾਡੇ ਖਿਲਾਫ ਰਿਪੋਰਟ ਦਰਜ ਕਰਵਾ ਦਿੱਤੀ ਹੈ। ਪ੍ਰੀਤ ਕਹਿਣ ਲੱਗੀ, ਤੁਹਾਡੀ ਕੋਈ ਗਲਤੀ ਨਹੀਂ, ਗਲਤ ਤਾਂ ਮੈਂ ਹਾਂ, ਮੈਨੂੰ ਤਾਂ ਤਲਾਕ ਚਾਹੀਦਾ ਹੈ। ਪ੍ਰੀਤ ਨੂੰ ਇਸ ਤਰ੍ਹਾਂ ਬੋਲਦੀ ਸੁਣ ਕੇ ਪ੍ਰੀਤ ਦਾ ਬਾਪੂ ਕਹਿਣ ਲੱਗਿਆ ਕਿ ਧੀਏ, ਤੂੰ ਆਪਣੀ ਸੱਸ ਨਾਲ ਇਸ ਤਰ੍ਹਾਂ ਗੱਲ ਕਿਵੇਂ ਕਰ ਸਕਦੀ ਹੈ? ਪ੍ਰੀਤ ਦੀ ਮਾਂ ਕਹਿਣ ਲੱਗੀ ਕਿ ਇਹ ਵੀ ਤਾਂ ਮੇਰੀ ਧੀ ਨੂੰ ਬਹੁਤ ਤੰਗ ਕਰਦੇ ਹਨ। ਹਰਦੀਪ ਕਹਿਣ ਲੱਗਿਆ, ਮੰਮੀ ਜੀ, ਅਸੀਂ ਕੀ ਤੰਗ ਕਰਦੇ ਹਾਂ, ਤੁਸੀਂ ਹੀ ਸਾਡੇ 'ਤੇ ਝੂਠੀ ਦਾਜ ਰਿਪੋਰਟ ਕਰਵਾ ਦਿੱਤੀ ਹੈ। ਹਰਦੀਪ ਦੇ ਮੂੰਹੋਂ ਇਹ ਗੱਲ ਸੁਣ ਕੇ ਪ੍ਰੀਤ ਦਾ ਬਾਪੂ ਹੈਰਾਨ ਹੋ ਗਿਆ। ਉਹ ਕਹਿਣ ਲੱਗਿਆ, ਰਿਪੋਰਟ? ਪਰ ਪੁੱਤ, ਅਸੀਂ ਤਾਂ ਕੋਈ ਰਿਪੋਰਟ ਨਹੀਂ ਲਿਖਾਈ। ਪ੍ਰੀਤ ਦੀ ਮਾਂ ਕਹਿਣ ਲੱਗੀ, ਰਿਪੋਰਟ ਮੈਂ ਲਿਖਾਈ ਹੈ, ਇਹਨਾਂ ਦੀ ਹਿੰਮਤ ਕਿਵੇਂ ਹੋਈ ਮੇਰੀ ਧੀ 'ਤੇ ਹੱਥ ਚੁੱਕਣ ਦੀ? ਹਰਦੀਪ ਕਹਿਣ ਲੱਗਿਆ, ਬਾਪੂ ਜੀ, ਤੁਹਾਡੇ ਘਰ ਵੀ ਨੂੰਹ ਆਈ ਹੈ, ਕੀ ਉਹ ਘਰ ਦਾ ਕੰਮ ਨਹੀਂ ਕਰਦੀ? ਪ੍ਰੀਤ ਦੀ ਮਾਂ ਕਹਿਣ ਲੱਗੀ ਕਿ ਮੈਂ ਆਪਣੀ ਨੂੰਹ ਨੂੰ ਧੀ ਬਣਾ ਕੇ ਰੱਖਿਆ ਹੈ। ਹਰਦੀਪ ਦੀ ਮਾਂ ਕਹਿਣ ਲੱਗੀ ਕਿ ਜੇਕਰ ਮੈਥੋਂ ਕੋਈ ਗਲਤੀ ਹੋਈ ਹੈ ਤਾਂ ਉਸ ਲਈ ਮੈਂ ਮਾਫੀ ਮੰਗਦੀ ਹਾਂ, ਤੁਸੀਂ ਪ੍ਰੀਤ ਨੂੰ ਸਾਡੇ ਨਾਲ ਭੇਜ ਦਿਓ। ਪ੍ਰੀਤ ਦੀ ਮਾਂ ਕਹਿਣ ਲੱਗੀ ਕਿ ਹਰਦੀਪ ਨੇ ਮੇਰੀ ਧੀ 'ਤੇ ਹੱਥ ਚੁੱਕਿਆ ਹੈ, ਉਹ ਇਸ ਦੀ ਕੁੱਟਮਾਰ ਕਰਦਾ ਹੈ। ਹਰਦੀਪ ਦੀ ਮਾਂ ਕਹਿਣ ਲੱਗੀ, ਹਾਂ, ਇਸਨੇ ਇੱਕ ਵਾਰ ਹੱਥ ਚੁੱਕਿਆ ਹੈ, ਪਰ ਮੈਂ ਉਸ ਲਈ ਇਸ ਨੂੰ ਬਹੁਤ ਚੰਗੀ ਤਰ੍ਹਾਂ ਸਮਝਾ ਦਿੱਤਾ ਹੈ, ਉਸ ਵਿੱਚ ਵੀ ਗਲਤੀ ਪ੍ਰੀਤ ਦੀ ਹੀ ਸੀ। ਪ੍ਰੀਤ ਦੀ ਮਾਂ ਕਹਿਣ ਲੱਗੀ ਕਿ ਮੈਂ ਆਪਣੀ ਧੀ ਦਾ ਵਿਆਹ ਤੁਹਾਡੇ ਘਰ ਕਰਕੇ ਗਲਤੀ ਕੀਤੀ ਹੈ, ਉਹ ਗਲਤੀ ਹੁਣ ਮੈਂ ਦੁਬਾਰਾ ਨਹੀਂ ਦੁਹਰਾਵਾਂਗੀ।
ਪ੍ਰੀਤ ਹੁਣ ਤੁਹਾਡੇ ਨਾਲ ਬਿਲਕੁਲ ਨਹੀਂ ਜਾਵੇਗੀ। ਤੁਸੀਂ ਜਿਸ ਤਰ੍ਹਾਂ ਆਏ ਹੋ, ਉਸੇ ਤਰ੍ਹਾਂ ਹੀ ਵਾਪਸ ਚਲੇ ਜਾਓ। ਪ੍ਰੀਤ ਦੀ ਮਾਂ ਦੇ ਸਾਹਮਣੇ ਉਸ ਦੇ ਬਾਪੂ ਦੀ ਇੱਕ ਨਾ ਚੱਲੀ। ਹਰਦੀਪ ਅਤੇ ਉਸ ਦੀ ਮਾਂ ਉੱਥੋਂ ਚਲੇ ਗਏ। ਉਹਨਾਂ ਦੇ ਜਾਣ ਤੋਂ ਬਾਅਦ ਪ੍ਰੀਤ ਦੇ ਬਾਪੂ ਨੇ ਪ੍ਰੀਤ ਦੀ ਮਾਂ ਨੂੰ ਕਿਹਾ ਕਿ ਇਹ ਸ਼ਿਕਾਇਤ ਵਾਪਸ ਲੈ ਲੈ, ਉਹ ਪ੍ਰੀਤ ਨੂੰ ਲੈਣ ਆਏ ਸੀ, ਪਰ ਤੇਰੇ ਕਰਕੇ ਸਾਰੀ ਗੱਲ ਖਰਾਬ ਹੋ ਗਈ ਹੈ। ਪ੍ਰੀਤ ਦਾ ਬਾਪੂ ਪ੍ਰੀਤ ਨੂੰ ਕਹਿਣ ਲੱਗਿਆ ਕਿ ਪ੍ਰੀਤ ਪੁੱਤ, ਮੈਨੂੰ ਸੱਚ-ਸੱਚ ਦੱਸ, ਕੀ ਹਰਦੀਪ ਤੇਰੇ ਨਾਲ ਸੱਚੀਂ ਕੁੱਟਮਾਰ ਕਰਦਾ ਹੈ ਜਾਂ ਤੈਥੋਂ ਦਾਜ ਦੀ ਮੰਗ ਕਰਦਾ ਹੈ? ਪ੍ਰੀਤ ਦੀ ਮਾਂ ਕਹਿਣ ਲੱਗੀ ਕਿ ਤੁਸੀਂ ਸਾਰੇ ਆਪਣਾ ਕੰਮ ਕਰੋ, ਮੇਰੀ ਧੀ ਨਾਲ ਗੱਲ ਕਰਨ ਦੀ ਕੋਈ ਲੋੜ ਨਹੀਂ, ਮੈਂ ਹਾਲੇ ਜਿਉਂਦੀ ਹਾਂ। ਪ੍ਰੀਤ ਕਹਿਣ ਲੱਗੀ, ਤੁਸੀਂ ਸਾਰੇ ਰਲ ਮਿਲ ਕੇ ਮੈਨੂੰ ਮਾਰ ਦਿਓ, ਤੁਹਾਡੀ ਸਾਰਿਆਂ ਦੀ ਪਰੇਸ਼ਾਨੀ ਖਤਮ ਹੋ ਜਾਵੇਗੀ। ਇਸ ਘਰ ਵਿੱਚ ਇੱਕ ਮਾਂ ਹੀ ਹੈ ਜੋ ਮੈਨੂੰ ਸਮਝਦੀ ਹੈ। ਪ੍ਰੀਤ ਦੀ ਭਾਬੀ ਕਹਿਣ ਲੱਗੀ, ਪ੍ਰੀਤ, ਅਸੀਂ ਤੇਰੇ ਦੁਸ਼ਮਣ ਨਹੀਂ, ਤੇਰਾ ਭਲਾ ਚਾਹੁੰਦੇ ਹਾਂ। ਪ੍ਰੀਤ ਨੇ ਆਪਣੀ ਭਾਬੀ ਨੂੰ ਕਿਹਾ ਕਿ ਭਾਬੀ, ਤੂੰ ਆਪਣੀ ਜ਼ਬਾਨ ਵੱਸ ਵਿੱਚ ਰੱਖ, ਤੈਨੂੰ ਸਹੁਰਾ ਪਰਿਵਾਰ ਵਧੀਆ ਮਿਲ ਗਿਆ, ਇਸ ਲਈ ਤੇਰੀ ਵੀ ਜ਼ਬਾਨ ਚੱਲਣ ਲੱਗ ਗਈ। ਪ੍ਰੀਤ ਦੀ ਮਾਂ ਕਹਿਣ ਲੱਗੀ ਕਿ ਮੇਰੇ ਹੁੰਦੇ ਹੋਏ ਜੇਕਰ ਮੇਰੀ ਧੀ ਨੂੰ ਕੋਈ ਕੁਝ ਕਹਿੰਦਾ ਹੈ ਤਾਂ ਮੈਥੋਂ ਬੁਰਾ ਕੋਈ ਨਹੀਂ। ਪ੍ਰੀਤ ਆਈ ਨੂੰ 15 ਦਿਨ ਹੋ ਗਏ ਸੀ। ਇੱਕ ਦਿਨ ਪ੍ਰੀਤ ਦੀ ਭਾਬੀ ਉਸਦੇ ਭਰਾ ਨੂੰ ਕਹਿਣ ਲੱਗੀ ਕਿ ਪ੍ਰੀਤ ਨੂੰ ਜਿੰਨਾ ਜਲਦੀ ਹੋ ਸਕੇ ਉਸਦੇ ਸਹੁਰੇ ਘਰ ਵਾਪਸ ਭੇਜ ਦਿਓ। ਜੇਕਰ ਆਂਢ-ਗੁਆਂਢ ਜਾਂ ਰਿਸ਼ਤੇਦਾਰਾਂ ਨੂੰ ਪਤਾ ਲੱਗ ਗਿਆ ਤਾਂ ਸਾਡੀ ਬਹੁਤ ਬਦਨਾਮੀ ਹੋ ਜਾਵੇਗੀ। ਪ੍ਰੀਤ ਦਾ ਭਰਾ ਕਹਿਣ ਲੱਗਿਆ ਕਿ ਹਰਦੀਪ ਦੀਆਂ ਗੱਲਾਂ ਤੋਂ ਲੱਗਦਾ ਹੈ ਕਿ ਸਾਰੀ ਗਲਤੀ ਪ੍ਰੀਤ ਦੀ ਹੈ। ਮਾਂ ਹਮੇਸ਼ਾ ਪ੍ਰੀਤ ਦਾ ਹੀ ਪੱਖ ਲੈਂਦੀ ਹੈ। ਜੇਕਰ ਇਸ ਤਰ੍ਹਾਂ ਚੱਲਦਾ ਰਿਹਾ ਤਾਂ ਸਾਡੇ ਘਰ ਵਿੱਚ ਵੀ ਲੜਾਈ ਹੋਣੀ ਸ਼ੁਰੂ ਹੋ ਜਾਵੇਗੀ। ਪ੍ਰੀਤ ਤਾਂ ਖੁਦ ਰੋਟੀ ਚੁੱਕ ਕੇ ਵੀ ਨਹੀਂ ਖਾਂਦੀ। ਮੰਮੀ ਸਾਰਾ ਦਿਨ ਮੈਨੂੰ ਆਰਡਰ ਲਾਉਂਦੇ ਰਹਿੰਦੇ ਹਨ। ਜੇਕਰ ਮੈਂ ਪ੍ਰੀਤ ਨੂੰ ਪਾਣੀ ਦਾ ਗਲਾਸ ਖੁਦ ਪੀਣ ਲਈ ਕਹਿ ਦਿੰਦੀ ਹਾਂ ਤਾਂ ਉਹ ਮੈਨੂੰ ਸੌ ਸੁਣਾਉਂਦੀ ਹੈ। ਪ੍ਰੀਤ ਦਾ ਭਰਾ ਕਹਿਣ ਲੱਗਿਆ ਕਿ ਹਾਂ, ਇਸ ਗੱਲ ਦਾ ਹੀ ਤਾਂ ਰੋਣਾ ਹੈ। ਮਾਂ ਨੇ ਪ੍ਰੀਤ ਨੂੰ ਸਿਰ ਚੜ੍ਹਾ ਲਿਆ ਹੈ। ਜੇ ਮੈਂ ਚਾਹਾਂ ਤਾਂ ਪ੍ਰੀਤ ਦੀ ਅਕਲ ਇੱਕ ਮਿੰਟ ਵਿੱਚ ਟਿਕਾਣੇ ਲਿਆ ਦੇਵਾਂ, ਪਰ ਮੈਂ ਨਹੀਂ ਚਾਹੁੰਦਾ ਕਿ ਘਰ ਵਿੱਚ ਕਲੇਸ਼ ਵਧੇ ਤੇ ਲੋਕ ਤਮਾਸ਼ਾ ਵੇਖਣ। ਪ੍ਰੀਤ ਦਾ ਭਰਾ ਕਹਿਣ ਲੱਗਿਆ ਕਿ ਮੈਂ ਪ੍ਰੀਤ ਨਾਲ ਗੱਲ ਕਰਾਂਗਾ। ਫਿਰ ਇੱਕ ਦਿਨ ਪ੍ਰੀਤ ਨੂੰ ਇਕੱਲੀ ਬੈਠੀ ਦੇਖ ਕੇ ਉਸ ਦੇ ਭਰਾ ਨੇ ਪੁੱਛਿਆ, "ਪ੍ਰੀਤ, ਤੂੰ ਕੀ ਸੋਚਿਆ ਹੈ?" ਪ੍ਰੀਤ ਗੁੱਸੇ ਨਾਲ ਕਹਿਣ ਲੱਗੀ ਕਿ ਮੈਂ ਇੱਕ ਸ਼ਰਤ 'ਤੇ ਆਪਣੇ ਸਹੁਰੇ ਘਰ ਚਲੀ ਜਾਵਾਂਗੀ। ਪ੍ਰੀਤ ਦੇ ਭਰਾ ਨੇ ਹੈਰਾਨੀ ਨਾਲ ਪੁੱਛਿਆ, "ਕੀ ਪ੍ਰੀਤ, ਉਹ ਕਿਹੜੀ ਸ਼ਰਤ ਹੈ?" ਪ੍ਰੀਤ ਕਹਿਣ ਲੱਗੀ ਕਿ ਮੈਂ ਹਰਦੀਪ ਨਾਲ ਅਲੱਗ ਹੋ ਕੇ ਰਹਾਂਗੀ। ਪ੍ਰੀਤ ਦਾ ਭਰਾ ਕਹਿਣ ਲੱਗਿਆ ਕਿ ਪ੍ਰੀਤ, ਤੁਸੀਂ ਤਾਂ ਸਿਰਫ ਚਾਰ ਜਾਣੇ ਹੋ, ਤਾਂ ਵੀ ਤੂੰ ਅਲੱਗ ਹੋਣਾ ਚਾਹੁੰਦੀ ਹੈ। ਮੈਂ ਇਸ ਦੇ ਹੱਕ ਵਿੱਚ ਬਿਲਕੁਲ ਵੀ ਨਹੀਂ ਹਾਂ। ਪ੍ਰੀਤ ਕਹਿਣ ਲੱਗੀ ਕਿ ਠੀਕ ਹੈ, ਫਿਰ ਮੈਂ ਵੀ ਆਪਣੇ ਸਹੁਰੇ ਘਰ ਨਹੀਂ ਜਾਵਾਂਗੀ। ਉਦੋਂ ਹੀ ਪ੍ਰੀਤ ਦੀ ਮਾਂ ਆ ਕੇ ਕਹਿਣ ਲੱਗੀ ਕਿ ਜੇਕਰ ਮੇਰੀ ਧੀ ਆਪਣੇ ਘਰ ਆ ਕੇ ਬੈਠ ਗਈ ਹੈ ਤਾਂ ਤੁਹਾਡੇ ਸਾਰਿਆਂ ਦੇ ਅੱਖਾਂ ਵਿੱਚ ਕਿਉਂ ਰੜਕਦੀ ਹੈ? ਪ੍ਰੀਤ ਵੀ ਗੁੱਸੇ ਨਾਲ ਕਹਿਣ ਲੱਗੀ ਕਿ ਠੀਕ ਹੈ, ਮੈਂ ਚਲੀ ਜਾਂਦੀ ਹਾਂ। ਜੇਕਰ ਉਹ ਮੈਨੂੰ ਤੰਗ ਪਰੇਸ਼ਾਨ ਕਰਨਗੇ ਤਾਂ ਮੈਂ ਮਰ ਜਾਵਾਂਗੀ, ਫਿਰ ਤੁਹਾਨੂੰ ਸਾਰਿਆਂ ਨੂੰ ਸ਼ਾਂਤੀ ਮਿਲ ਜਾਵੇਗੀ। ਪ੍ਰੀਤ ਦਾ ਭਰਾ ਕਹਿਣ ਲੱਗਿਆ ਕਿ ਜੇਕਰ ਤੂੰ ਸਹੁਰੇ ਘਰ ਦੀਆਂ ਜ਼ਿੰਮੇਵਾਰੀਆਂ ਚੰਗੀ ਤਰ੍ਹਾਂ ਨਿਭਾਵੇਂਗੀ ਤਾਂ ਤੈਨੂੰ ਕੋਈ ਵੀ ਤੰਗ ਨਹੀਂ ਕਰੇਗਾ। ਆਪਣੇ ਭਰਾ ਦੀਆਂ ਗੱਲਾਂ ਸੁਣ ਕੇ ਪ੍ਰੀਤ ਮਗਰਮੱਛ ਦੇ ਹੰਝੂ ਵਹਾਉਣ ਲੱਗੀ। ਫਿਰ ਪ੍ਰੀਤ ਦੀ ਮਾਂ ਨੇ ਕਿਹਾ ਕਿ ਜਿਸ ਨੂੰ ਤੇਰੇ ਇੱਥੇ ਰਹਿਣ ਦੀ ਪਰੇਸ਼ਾਨੀ ਹੈ, ਉਹ ਇਸ ਘਰੋਂ ਜਾ ਸਕਦਾ ਹੈ, ਪਰ ਮੈਂ ਤੈਨੂੰ ਕਿਤੇ ਵੀ ਨਹੀਂ ਜਾਣ ਦੇਵਾਂਗੀ। ਪ੍ਰੀਤ ਦਾ ਭਰਾ ਕਹਿਣ ਲੱਗਿਆ ਕਿ ਮਾਂ, ਤੁਹਾਡੀ ਜੋ ਮਰਜ਼ੀ ਹੋਵੇ ਉਹ ਕਰੋ, ਮੈਂ ਹੁਣ ਕੁਝ ਨਹੀਂ ਕਹਾਂਗਾ। ਪ੍ਰੀਤ ਕਹਿਣ ਲੱਗੀ ਕਿ ਮੰਮੀ, ਮੈਨੂੰ ਤਾਂ ਇਸ ਗੱਲ ਦੀ ਸਮਝ ਹੀ ਨਹੀਂ ਆਉਂਦੀ ਕਿ ਜੇਕਰ ਮੈਂ ਇੱਥੇ ਆ ਗਈ ਹਾਂ ਤਾਂ ਇਹਨਾਂ ਦਾ ਢਿੱਡ ਕਿਉਂ ਦੁਖਦਾ। ਫਿਰ ਪ੍ਰੀਤ ਦੀ ਭਾਬੀ ਕਹਿਣ ਲੱਗੀ ਕਿ ਪ੍ਰੀਤ, ਇਹ ਸਮਾਜ ਹੈ, ਇਸ ਦੁਨੀਆ ਦੇ ਲੋਕ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ। ਅਸੀਂ ਤੇਰੇ ਆਪਣੇ ਹਾਂ, ਇਸ ਲਈ ਤੈਨੂੰ ਸਮਝਾ ਰਹੇ ਹਾਂ। ਤੂੰ ਸਮਝਦਾਰੀ ਤੋਂ ਕੰਮ ਲੈ ਅਤੇ ਆਪਣਾ ਘਰ ਵਸਾ ਲੈ। ਪ੍ਰੀਤ ਕਹਿਣ ਲੱਗੀ, ਬਸ ਮਾਂ, ਮੈਂ ਹੁਣ ਹੋਰ ਨਹੀਂ ਸੁਣ ਸਕਦੀ। ਮੈਂ ਇੱਥੇ ਨਹੀਂ ਰਹਿਣਾ। ਮੈਂ ਜੀਵਾਂ ਭਾਵੇਂ ਮਰਾਂ, ਪਰ ਮੈਂ ਹੁਣ ਹੋਰ ਨਹੀਂ ਸੁਣ ਸਕਦੀ। ਕਿਉਂ ਨਹੀਂ ਰਹਿਣਾ? ਆਪਾਂ ਮਾਵਾਂ ਧੀਆਂ ਇਕੱਠੀਆਂ ਰਹਾਂਗੇ, ਜਿਹਨੇ ਬੋਲਣਾ ਬੋਲੇ। ਪ੍ਰੀਤ ਕਹਿਣ ਲੱਗੀ, ਮਾਂ, ਵੀਰਾ ਤੇ ਭਾਬੀ ਨਹੀਂ ਚਾਹੁੰਦੇ ਕਿ ਮੈਂ ਇੱਥੇ ਰਹਾਂ। ਪ੍ਰੀਤ ਦੀ ਮਾਂ ਕਹਿਣ ਲੱਗੀ ਕਿ ਜੇਕਰ ਤੈਨੂੰ ਕੋਈ ਕੁਝ ਬੋਲੇ ਤਾਂ ਤੂੰ ਦੋ ਦੀਆਂ ਚਾਰ ਸੁਣਾਇਆ ਕਰ।
ਦਬ ਕੇ ਰਹਿਣ ਦੀ ਕੋਈ ਲੋੜ ਨਹੀਂ। ਪ੍ਰੀਤ ਕਹਿਣ ਲੱਗੀ, ਮਾਂ, ਮੈਂ ਤੇਰੀ ਧੀ ਹਾਂ, ਦਬ ਕੇ ਰਹਿਣਾ ਮੇਰੇ ਖੂਨ ਵਿੱਚ ਹੀ ਨਹੀਂ। ਜੇ ਦਬ ਕੇ ਹੀ ਰਹਿਣਾ ਹੁੰਦਾ ਤਾਂ ਮੈਂ ਆਪਣੇ ਸਹੁਰੇ ਘਰ ਨਾ ਰਹਿ ਲੈਂਦੀ। ਇਸ ਤਰ੍ਹਾਂ ਬੁੜ-ਬੁੜ ਕਰਦੀਆਂ ਉਹ ਦੋਵੇਂ ਮਾਵਾਂ ਧੀਆਂ ਅੰਦਰ ਜਾ ਕੇ ਟੀਵੀ ਦੇਖਣ ਲੱਗ ਪਈਆਂ। ਪ੍ਰੀਤ ਦੀ ਦਾਦੀ ਨੇ ਇਸ਼ਾਰੇ ਨਾਲ ਪ੍ਰੀਤ ਦੀ ਭਾਬੀ ਨੂੰ ਆਪਣੇ ਕੋਲ ਬੁਲਾਇਆ ਅਤੇ ਕਹਿਣ ਲੱਗੀ ਕਿ ਲੱਤਾਂ ਦੇ ਭੂਤ ਗੱਲਾਂ ਨਾਲ ਨਹੀਂ ਮੰਨਦੇ। ਪ੍ਰੀਤ ਦੀ ਭਾਬੀ ਆਪਣੀ ਦਾਦੀ ਸੱਸ ਦਾ ਇਸ਼ਾਰਾ ਚੰਗੀ ਤਰ੍ਹਾਂ ਸਮਝ ਗਈ ਸੀ। ਕੁਝ ਟਾਈਮ ਬਾਅਦ ਪ੍ਰੀਤ ਦੀ ਭਾਬੀ ਨੇ ਪ੍ਰੀਤ ਨੂੰ ਗੁੱਸੇ ਨਾਲ ਉੱਚੀ-ਉੱਚੀ ਫੋਨ 'ਤੇ ਬੋਲਦੇ ਸੁਣਿਆ। ਸ਼ਾਇਦ ਫੋਨ 'ਤੇ ਪ੍ਰੀਤ ਦੀ ਸੱਸ ਸੀ। ਫੇਰ ਪ੍ਰੀਤ ਦੇ ਹੱਥ ਵਿੱਚੋਂ ਪ੍ਰੀਤ ਦੀ ਮਾਂ ਨੇ ਫੋਨ ਫੜ ਲਿਆ ਤੇ ਕਹਿਣ ਲੱਗੀ ਕਿ ਜੇਕਰ ਤੁਸੀਂ ਪ੍ਰੀਤ ਨੂੰ ਵਾਪਸ ਲਿਜਾਣਾ ਚਾਹੁੰਦੇ ਹੋ ਤਾਂ ਮੇਰੀ ਇੱਕ ਸ਼ਰਤ ਹੈ। ਮੇਰੀ ਧੀ ਅਤੇ ਹਰਦੀਪ ਤੁਹਾਡੇ ਨਾਲੋਂ ਅਲੱਗ ਰਹਿਣਗੇ। ਪ੍ਰੀਤ ਦੀ ਸੱਸ ਕਹਿਣ ਲੱਗੀ ਕਿ ਭੈਣ ਜੀ, ਤੁਸੀਂ ਇਹ ਕੀ ਕਹਿ ਰਹੇ ਹੋ? ਪ੍ਰੀਤ ਦੀ ਮਾਂ ਨੇ ਕਿਹਾ ਕਿ ਠੀਕ ਹੈ, ਫਿਰ ਪ੍ਰੀਤ ਵਾਪਸ ਉਸ ਘਰ ਵਿੱਚ ਬਿਲਕੁਲ ਵੀ ਨਹੀਂ ਆਵੇਗੀ। ਪ੍ਰੀਤ ਦੀ ਭਾਬੀ ਨੇ ਉਹਨਾਂ ਦੀਆਂ ਸਾਰੀਆਂ ਗੱਲਾਂ ਸੁਣ ਲਈਆਂ। ਉਹ ਕਹਿਣ ਲੱਗੀ ਕਿ ਹੁਣ ਮੈਂ ਹੀ ਕੁਝ ਕਰਦੀ ਹਾਂ। ਉਸ ਤੋਂ ਬਾਅਦ ਪ੍ਰੀਤ ਅਤੇ ਉਸਦੀ ਮਾਂ ਬਾਜ਼ਾਰ ਚਲੀਆਂ ਗਈਆਂ। ਜਦੋਂ ਉਹ ਬਾਜ਼ਾਰ ਤੋਂ ਵਾਪਸ ਆਈਆਂ ਤਾਂ ਪ੍ਰੀਤ ਦੀ ਭਾਬੀ ਆਪਣੇ ਕਮਰੇ ਵਿੱਚ ਆਰਾਮ ਕਰ ਰਹੀ ਸੀ। ਉਸ ਦਿਨ ਪ੍ਰੀਤ ਦੀ ਭਾਬੀ ਨੇ ਉਸ ਦੇ ਕੱਪੜੇ ਵੀ ਨਾ ਧੋਤੇ। ਪ੍ਰੀਤ ਗੁੱਸੇ ਨਾਲ ਕਹਿਣ ਲੱਗੀ ਕਿ ਕੀ ਗੱਲ ਹੈ ਮਹਾਰਾਣੀ, ਇਸ ਤਰ੍ਹਾਂ ਆਰਾਮ ਕਰ ਰਹੀ ਹੈ? ਮੇਰੇ ਲਈ ਪਾਣੀ ਲੈ ਕੇ ਆ, ਉਸ ਤੋਂ ਬਾਅਦ ਚਾਹ ਬਣਾ ਕੇ ਦੇ। ਪ੍ਰੀਤ ਦੀ ਭਾਬੀ ਕਹਿਣ ਲੱਗੀ ਕਿ ਜੋ ਕੁਝ ਵੀ ਖਾਣਾ ਪੀਣਾ ਹੈ ਉਹ ਖੁਦ ਬਣਾ ਲੈ, ਮੈਂ ਤੇਰੇ ਲਈ ਨਹੀਂ ਬਣਾ ਸਕਦੀ। ਮੈਂ ਤੁਹਾਡੀ ਨੌਕਰ ਨਹੀਂ ਹਾਂ ਅਤੇ ਨਾ ਹੀ ਤੂੰ ਮੈਨੂੰ ਕੋਈ ਤਨਖਾਹ ਦਿੰਦੀ ਹੈ। ਪ੍ਰੀਤ ਆਪਣੀ ਭਾਬੀ ਨੂੰ ਗੁੱਸੇ ਨਾਲ ਬੋਲਦੀ ਹੋਈ ਕਹਿਣ ਲੱਗੀ ਕਿ ਤੂੰ ਇਸ ਘਰ ਦੀ ਨੂੰਹ ਹੈ, ਕੰਮ ਤਾਂ ਤੈਨੂੰ ਕਰਨਾ ਹੀ ਪਵੇਗਾ। ਪ੍ਰੀਤ ਦੀ ਭਾਬੀ ਕਹਿਣ ਲੱਗੀ ਕਿ ਤੂੰ ਆਪਣੀਆਂ ਜ਼ਿੰਮੇਵਾਰੀਆਂ ਤੋਂ ਮੂੰਹ ਮੋੜ ਕੇ ਆਪਣੇ ਪੇਕੇ ਘਰ ਬੈਠੀ ਹੈ। ਤੂੰ ਆਪਦਾ ਕੰਮ ਆਪ ਕਰ, ਮੇਰੇ 'ਤੇ ਰੋਅਬ ਮਾਰਨ ਦੀ ਕੋਈ ਲੋੜ ਨਹੀਂ। ਪ੍ਰੀਤ ਦੀ ਮਾਂ ਕਹਿਣ ਲੱਗੀ ਕਿ ਤੇਰੀ ਹਿੰਮਤ ਕਿਵੇਂ ਹੋਈ ਮੇਰੀ ਧੀ ਨੂੰ ਇਸ ਤਰ੍ਹਾਂ ਬੋਲਣ ਦੀ? ਪ੍ਰੀਤ ਦੀ ਭਾਬੀ ਨੇ ਕਿਹਾ ਕਿ ਮੰਮੀ ਜੀ, ਮੈਂ ਉਵੇਂ ਹੀ ਗੱਲ ਕਰਦੀ ਹਾਂ ਜਿਵੇਂ ਕਰਨੀ ਚਾਹੀਦੀ ਹੈ।
ਜੇਕਰ ਪ੍ਰੀਤ ਇਸ ਘਰ ਵਿੱਚ ਰਹਿਣਾ ਚਾਹੁੰਦੀ ਹੈ ਤਾਂ ਉਸ ਨੂੰ ਆਪਣੇ ਸਾਰੇ ਕੰਮ ਆਪ ਕਰਨੇ ਪੈਣਗੇ। ਅੱਛਾ, ਹੁਣ ਮੇਰੀ ਧੀ ਆਪਣੇ ਪੇਕੇ ਘਰ ਵਿੱਚ ਕੰਮ ਕਰੂਗੀ, ਘਰ ਦੀ ਨੂੰਹ ਆਰਾਮ ਕਰੂਗੀ? ਪ੍ਰੀਤ ਦੀ ਭਾਬੀ ਕਹਿਣ ਲੱਗੀ, ਨਹੀਂ ਮੰਮੀ ਜੀ, ਮੈਂ ਘਰ ਦੇ ਸਾਰੇ ਕੰਮ ਕਰਾਂਗੀ, ਪਰ ਪ੍ਰੀਤ ਦੇ ਕੰਮ ਉਸ ਨੂੰ ਖੁਦ ਕਰਨੇ ਪੈਣਗੇ। ਆਪਣੀ ਭਰਜਾਈ ਦੇ ਮੂੰਹੋਂ ਇਹ ਗੱਲ ਸੁਣ ਕੇ ਪ੍ਰੀਤ ਹੈਰਾਨ ਰਹਿ ਗਈ। ਉਹ ਕਹਿਣ ਲੱਗੀ ਕਿ ਤੇਰੀ ਹਿੰਮਤ ਕਿਵੇਂ ਹੋਈ, ਇਹ ਘਰ ਤੇਰੇ ਤੋਂ ਪਹਿਲਾਂ ਮੇਰਾ ਹੈ। ਪ੍ਰੀਤ ਦੀ ਭਾਬੀ ਨੇ ਕਿਹਾ ਕਿ ਤੇਰਾ ਘਰ ਉਹ ਹੈ ਜਿਸ ਨੂੰ ਛੱਡ ਕੇ ਤੂੰ ਇੱਥੇ ਆ ਕੇ ਬੈਠ ਗਈ ਹੈ। ਪ੍ਰੀਤ ਕਹਿਣ ਲੱਗੀ ਕਿ ਮੰਮੀ, ਤੁਸੀਂ ਆਪਣੀ ਨੂੰਹ ਨੂੰ ਜ਼ਿਆਦਾ ਹੀ ਸਿਰ ਚੜ੍ਹਾ ਰੱਖਿਆ ਹੈ, ਦੋ ਥੱਪੜ ਮਾਰ ਕੇ ਇਸ ਦੀ ਅਕਲ ਠਿਕਾਣੇ ਲਿਆਓ, ਨਹੀਂ ਤਾਂ। ਪ੍ਰੀਤ ਦੀ ਗੱਲ ਨੂੰ ਵਿੱਚੋਂ ਕੱਟਦੇ ਹੋਏ ਪ੍ਰੀਤ ਦੀ ਭਾਬੀ ਕਹਿਣ ਲੱਗੀ ਕਿ ਥੱਪੜ ਮਾਰਨਾ ਤਾਂ ਦੂਰ ਦੀ ਗੱਲ ਹੈ, ਤੁਸੀਂ ਹੱਥ ਲਾ ਕੇ ਤਾਂ ਦਿਖਾਓ, ਮੈਂ ਹੁਣੇ ਹੀ 100 ਨੰਬਰ 'ਤੇ ਫੋਨ ਕਰਕੇ ਤੁਹਾਡੀ ਸ਼ਿਕਾਇਤ ਕਰਦੀ ਹਾਂ। ਮੈਂ ਵੀ ਕਹਿ ਦੇਵਾਂਗੀ ਕਿ ਮੇਰੀ ਨਣਦ ਅਤੇ ਸੱਸ ਮੇਰੇ ਨਾਲ ਹਰ ਰੋਜ਼ ਕੁੱਟਮਾਰ ਕਰਦੀਆਂ ਹਨ ਅਤੇ ਦਾਜ ਵੀ ਮੰਗਦੀਆਂ ਹਨ। ਇਸ ਲੜਾਈ ਦੇ ਚਲਦਿਆਂ ਪ੍ਰੀਤ ਦਾ ਬਾਪੂ ਅਤੇ ਉਸ ਦਾ ਭਰਾ ਵੀ ਘਰ ਆ ਗਏ ਸੀ। ਉਹ ਕੁਝ ਨਾ ਬੋਲੇ, ਚੁੱਪਚਾਪ ਖੜ੍ਹ ਕੇ ਦੇਖਦੇ ਰਹੇ। ਪ੍ਰੀਤ ਦੀ ਮਾਂ ਕਹਿਣ ਲੱਗੀ ਕਿ ਅਸੀਂ ਕਦੋਂ ਦਾਜ ਮੰਗਿਆ, ਸਾਡੀ ਝੂਠੀ ਸ਼ਿਕਾਇਤ ਕਿਵੇਂ ਕਰੇਂਗੀ? ਪ੍ਰੀਤ ਦੀ ਭਾਬੀ ਕਹਿਣ ਲੱਗੀ ਕਿ ਇਹ ਸਭ ਕੁਝ ਮੈਂ ਤੁਹਾਡੇ ਕੋਲੋਂ ਹੀ ਸਿੱਖਿਆ ਹੈ। ਪ੍ਰੀਤ ਦੀ ਮਾਂ ਨੇ ਕਿਹਾ ਕਿ ਘਰਾਂ ਵਿੱਚ ਛੋਟੀਆਂ-ਮੋਟੀਆਂ ਗੱਲਾਂ ਹੋ ਜਾਂਦੀਆਂ ਹਨ, ਇਸ ਦਾ ਬੈਠ ਕੇ ਹੱਲ ਕੱਢ ਲਵਾਂਗੇ। ਪ੍ਰੀਤ ਦੀ ਭਾਬੀ ਨੇ ਕਿਹਾ ਕਿ ਮੰਮੀ ਜੀ, ਇਹ ਗੱਲਾਂ ਉਦੋਂ ਕਿਉਂ ਨਹੀਂ ਸੋਚੀਆਂ ਜਦੋਂ ਪ੍ਰੀਤ ਨੂੰ ਉਸ ਦੀ ਸੱਸ ਅਤੇ ਹਰਦੀਪ ਵੀਰ ਜੀ ਲੈਣ ਆਏ ਸੀ। ਪ੍ਰੀਤ ਦੀ ਭਾਬੀ ਦੀਆਂ ਇਹ ਗੱਲਾਂ ਸੁਣ ਕੇ ਦੋਵੇਂ ਮਾਵਾਂ ਧੀਆਂ ਚੁੱਪ ਕਰ ਗਈਆਂ। ਪ੍ਰੀਤ ਦੀ ਮਾਂ ਪ੍ਰੀਤ ਨੂੰ ਕਹਿਣ ਲੱਗੀ, ਪ੍ਰੀਤ ਆ ਜਾ ਪੁੱਤ, ਮੇਰੇ ਨਾਲ ਘਰ ਦੇ ਕੰਮ ਕਰਵਾ ਦੇ। ਪ੍ਰੀਤ ਕਹਿਣ ਲੱਗੀ ਕਿ ਤੁਸੀਂ ਆਪਣੇ ਘਰ ਦਾ ਕੰਮ ਆਪ ਕਰੋ, ਮੈਂ ਤਾਂ ਵਾਪਸ ਆਪਣੇ ਸਹੁਰੇ ਘਰ ਜਾ ਰਹੀ ਹਾਂ। ਪ੍ਰੀਤ ਆਪਣੇ ਬਾਪੂ ਨੂੰ ਕਹਿਣ ਲੱਗੀ ਕਿ ਤੁਸੀਂ ਹਰਦੀਪ ਨੂੰ ਫੋਨ ਕਰ ਦਿਓ, ਉਹ ਆ ਕੇ ਮੈਨੂੰ ਲੈ ਜਾਵੇ। ਜਦੋਂ ਪ੍ਰੀਤ ਦੇ ਬਾਪੂ ਨੇ ਹਰਦੀਪ ਨੂੰ ਫੋਨ ਕੀਤਾ ਤਾਂ ਉਸਨੇ ਜੋ ਕੁਝ ਦੱਸਿਆ ਉਹ ਸੁਣ ਕੇ ਪ੍ਰੀਤ ਦਾ ਬਾਪੂ ਹੈਰਾਨ ਰਹਿ ਗਿਆ। ਪ੍ਰੀਤ ਦਾ ਬਾਪੂ ਉਸ ਦੀ ਮਾਂ ਨੂੰ ਪੁੱਛਣ ਲੱਗਿਆ ਕਿ ਤੂੰ ਕੱਲ੍ਹ ਪ੍ਰੀਤ ਦੀ ਸੱਸ ਨੂੰ ਕੀ ਕਿਹਾ ਸੀ?
ਪ੍ਰੀਤ ਦੀ ਮਾਂ ਕੋਲ ਹੁਣ ਕੋਈ ਜਵਾਬ ਨਹੀਂ ਸੀ। ਪ੍ਰੀਤ ਦਾ ਬਾਪੂ ਉਸ ਦੀ ਮਾਂ ਦੇ ਥੱਪੜ ਮਾਰਨ ਲਈ ਅੱਗੇ ਵਧਿਆ ਤਾਂ ਪ੍ਰੀਤ ਦੇ ਭਰਾ ਨੇ ਆਪਣੇ ਬਾਪੂ ਦਾ ਹੱਥ ਫੜ ਲਿਆ। ਪ੍ਰੀਤ ਦਾ ਬਾਪੂ ਪ੍ਰੀਤ ਦੀ ਮਾਂ ਨੂੰ ਕਹਿਣ ਲੱਗਿਆ ਕਿ ਤੂੰ ਕਿਹੋ ਜਿਹੀ ਮਾਂ ਹੈ ਜੋ ਆਪਣੀ ਧੀ ਦਾ ਘਰ ਵਸਣ ਹੀ ਨਹੀਂ ਦਿੰਦੀ। ਪ੍ਰੀਤ ਦੇ ਬਾਪੂ ਨੇ ਇੱਕ ਜ਼ੋਰਦਾਰ ਥੱਪੜ ਆਪਣੀ ਧੀ ਦੇ ਮੂੰਹ 'ਤੇ ਮਾਰਿਆ ਅਤੇ ਕਿਹਾ ਕਿ ਜੇਕਰ ਇਹ ਥੱਪੜ ਮੈਂ ਤੇਰੇ ਪਹਿਲਾਂ ਮਾਰਿਆ ਹੁੰਦਾ ਤਾਂ ਤੂੰ ਅੱਜ ਸਹੁਰੇ ਘਰੋਂ ਰੁੱਸ ਕੇ ਇੱਥੇ ਨਾ ਬੈਠੀ ਹੁੰਦੀ। ਹਰਦੀਪ ਤੇਰੇ ਨਾਲ ਕੋਈ ਰਿਸ਼ਤਾ ਨਹੀਂ ਰੱਖਣਾ ਚਾਹੁੰਦਾ। ਉਸ ਦੀ ਮਾਂ ਬਹੁਤ ਬਿਮਾਰ ਹੈ, ਉਹ ਹਸਪਤਾਲ ਵਿੱਚ ਦਾਖਲ ਹੈ। ਪ੍ਰੀਤ ਦਾ ਬਾਪੂ ਕਹਿਣ ਲੱਗਿਆ, ਜੇਕਰ ਤੇਰੀ ਸੱਸ ਨੂੰ ਕੁਝ ਹੋ ਗਿਆ ਤਾਂ ਇਸ ਦੀ ਜ਼ਿੰਮੇਵਾਰ ਪ੍ਰੀਤ ਤੂੰ ਹੋਵੇਂਗੀ। ਫਿਰ ਹਰਦੀਪ ਦੇ ਘਰ ਵਿੱਚ ਤੇਰੇ ਲਈ ਕੋਈ ਵੀ ਜਗ੍ਹਾ ਨਹੀਂ ਹੋਵੇਗੀ। ਪ੍ਰੀਤ ਕਹਿਣ ਲੱਗੀ ਕਿ ਬਾਪੂ ਜੀ, ਭਾਬੀ ਨੇ ਮੇਰੀਆਂ ਅੱਖਾਂ ਖੋਲ੍ਹ ਦਿੱਤੀਆਂ, ਹੁਣ ਮੈਂ ਸਹੁਰੇ ਘਰ ਵਾਪਸ ਜਾ ਰਹੀ ਹਾਂ। ਮੈਂ ਉਹਨਾਂ ਦੇ ਪੈਰਾਂ ਵਿੱਚ ਡਿੱਗ ਕੇ ਮਾਫ਼ੀ ਮੰਗ ਲਵਾਂਗੀ। ਫਿਰ ਪ੍ਰੀਤ ਆਪਣੇ ਸਹੁਰੇ ਘਰ ਵਾਪਸ ਚਲੀ ਗਈ। ਹਾਂਜੀ ਦੋਸਤੋ, ਇਹ ਸੀ ਕਹਾਣੀ ਦਾ ਆਖਰੀ ਭਾਗ। ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, comment ਕਰਕੇ ਜ਼ਰੂਰ ਦੱਸਣਾ। ਮਿਲਦੇ ਹਾਂ ਕੱਲ੍ਹ ਕਿਸੇ ਨਵੀਂ ਕਹਾਣੀ ਦੇ ਨਾਲ। ਤਦ ਤੱਕ ਲਈ ਹੱਸਦੇ ਵਸਦੇ ਰਹੋ। ਰੱਬ ਰਾਖਾ।